ਬੱਚਿਓ, ਆਓ ਸਿੱਖੀਏ ਪੰਜਾਬੀ ਮਾਂ ਬੋਲੀ। ਸਭ ਤੋਂ ਪਹਿਲਾਂ ਅਸੀਂ ਊੜਾ ਸ਼ਬਦ ਬਣਾਵਾਂਗੇ। ਇਸ ਤਰ੍ਹਾਂ ਅਸੀਂ ਤਿੰਨ ਲਾਈਨਾਂ ਖਿੱਚਾਂਗੇ, ਅਖੀਰਲੀ ਲਾਈਨ ਤੋਂ ਉੱਪਰ ਲੈ ਕੇ ਜਾਵਾਂਗੇ। ਇਹ ਪੰਜਾਬੀ ਸ਼ਬਦ ਦਾ ਊੜਾ ਹੈ। ਇਸ ਤੋਂ ਬਾਅਦ ਅਸੀਂ ਬਣਾਵਾਂਗੇ ਐੜਾ ਸ਼ਬਦ, ਤਿੰਨ ਲੱਤਾਂ ਇਸ ਤਰ੍ਹਾਂ। ਇਸ ਤੋਂ ਬਾਅਦ ਈੜੀ, ਸੱਸਾ, ਫਿਰ ਅਸੀਂ ਹਾਹਾ ਇਸ ਤਰ੍ਹਾਂ ਬਣਾਵਾਂਗੇ। ਉਸ ਤੋਂ ਬਾਅਦ ਕੱਕਾ ਸ਼ਬਦ, ਇਸ ਤਰ੍ਹਾਂ ਲਾਈਨਾਂ ਨੂੰ ਕਰਦੇ ਹੋਏ ਖੱਖਾ, ਖੱਖੇ ਦਾ ਮੂੰਹ ਉੱਪਰੋਂ ਖਾਲੀ ਰੱਖਾਂਗੇ। ਇਸ ਤਰ੍ਹਾਂ ਅਸੀਂ ਗੱਗਾ ਸ਼ਬਦ, ਇਸ ਤਰ੍ਹਾਂ ਅਸੀਂ ਤਿੰਨ ਲਾਈਨਾਂ ਖਿੱਚਦੇ ਹੋਏ ਘੱਗਾ ਬਣਾਵਾਂਗੇ। ਘੱਗੇ ਨੂੰ ਵੀ ਉੱਪਰੋਂ ਅਸੀਂ ਮੂੰਹ ਖਾਲੀ ਰੱਖਾਂਗੇ। ਇਸ ਤੋਂ ਬਾਅਦ ਅਸੀਂ ਬਣਾਵਾਂਗੇ ਮੱਮਾ ਸ਼ਬਦ। ਮੱਮਾ ਸ਼ਬਦ ਤੋਂ ਬਾਅਦ ਅਸੀਂ ਬਣਾਵਾਂਗੇ ਪੰਜਾਬੀ ਦਾ ਚੱਚਾ ਸ਼ਬਦ। ਪਹਿਲਾਂ ਇਸ ਤਰ੍ਹਾਂ ਲਾਈਨ ਨੂੰ ਖਿੱਚਦੇ ਹੋਏ ਇਸ ਤਰ੍ਹਾਂ ਮਰੋੜ ਕੇ ਚੱਚਾ ਬਣਾਵਾਂਗੇ। ਇਸ ਤੋਂ ਬਾਅਦ ਅਸੀਂ ਸ਼ੱਸ਼ਾ ਬਣਾਵਾਂਗੇ, ਤਿੰਨ ਲੱਤਾਂ ਨੂੰ ਇਸ ਤਰ੍ਹਾਂ ਕਰਕੇ ਸ਼ੱਸ਼ਾ, ਸਿੱਧੀ ਲਾਈਨ ਖਿੱਚਦੇ ਹੋਏ ਵਿੱਚ ਦੀ ਮਰੋੜ ਕੇ ਜੱਜਾ। ਇਸ ਤੋਂ ਬਾਅਦ ਅਸੀਂ ਬਣਾਵਾਂਗੇ ਝੱਝਾ। ਇਸ ਤੋਂ ਬਾਅਦ ਤਿੰਨ ਲੱਤਾਂ ਨੂੰ ਇਸ ਤਰ੍ਹਾਂ ਕਰਕੇ ਨਈਆ ਸ਼ਬਦ ਬਣਾਵਾਂਗੇ। ਫਿਰ ਅਸੀਂ ਬਣਾਵਾਂਗੇ ਪੰਜਾਬੀ ਦਾ ਟੈਂਕਾ। ਇਸ ਤੋਂ ਬਾਅਦ ਠੱਠਾ, ਦੋ ਲੱਤਾਂ ਨੂੰ ਇੱਦਾਂ ਜੋੜ ਦਿਆਂਗੇ। ਉਸ ਤੋਂ ਬਾਅਦ ਅਸੀਂ ਬਣਾਵਾਂਗੇ ਢੱਡਾ ਸ਼ਬਦ, ਵਿੱਚ ਦੀ ਲੰਘਾ ਕੇ ਲਾਈਨ ਨੂੰ ਇਸ ਤਰ੍ਹਾਂ ਢੱਡਾ। ਇਸ ਤੋਂ ਬਾਅਦ ਅਸੀਂ ਬਣਾਵਾਂਗੇ ਪੰਜਾਬੀ ਦਾ ਬਣਾਵਾਂਗੇ ਤਿੰਨ ਲੱਤਾਂ ਨੂੰ ਇਸ ਤਰ੍ਹਾਂ ਖਿੱਚਦੇ ਹੋਏ ਤੱਤਾ। ਇਸ ਤੋਂ ਬਾਅਦ ਥੱਥਾ, ਇੱਕ ਵਿੱਚ ਲਾਈਨ ਖਿੱਚਾਂਗੇ। ਉਸ ਤੋਂ ਬਾਅਦ ਦੱਦਾ। ਇਸ ਤੋਂ ਬਾਅਦ ਅਸੀਂ ਬਣਾਵਾਂਗੇ ਪੰਜਾਬੀ ਦਾ ਧੱਦਾ ਸ਼ਬਦ। ਉਸ ਤੋਂ ਬਾਅਦ ਅਸੀਂ ਬਣਾਵਾਂਗੇ ਪੱਪਾ ਸ਼ਬਦ। ਪੱਪਾ ਸ਼ਬਦ ਬਣਾਉਣ ਲਈ ਵੀ ਅਸੀਂ ਇਸ ਨੂੰ ਉੱਪਰੋਂ ਖਾਲੀ ਰੱਖਾਂਗੇ। ਇਸ ਤੋਂ ਬਾਅਦ ਅਸੀਂ ਬਣਾਵਾਂਗੇ ਫੱਫਾ, ਇੱਦਾਂ ਲਾਈਨਾਂ ਖਿੱਚਦੇ ਹੋਏ ਫੱਫਾ, ਤਿੰਨ ਲੱਤਾਂ ਨੂੰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਅਸੀਂ ਬਣਾਵਾਂਗੇ ਬੱਬਾ ਸ਼ਬਦ। ਇਸ ਤੋਂ ਬਾਅਦ ਭੱਬਾ, ਮੰਮਾ, ਮੰਮੇ ਨੂੰ ਵੀ ਅਸੀਂ ਉੱਪਰੋਂ ਖਾਲੀ ਰੱਖਾਂਗੇ। ਇਸ ਤੋਂ ਬਾਅਦ ਅਸੀਂ ਬਣਾਵਾਂਗੇ ਜਈਆ ਸ਼ਬਦ ਪੰਜਾਬੀ ਦਾ। ਉਸ ਤੋਂ ਬਾਅਦ ਰਾਰਾ, ਰਾਰੇ ਨੂੰ ਅਸੀਂ ਜੋੜ ਦਾਂਗੇ ਨਾਲ। ਫਿਰ ਅਸੀਂ ਬਣਾਵਾਂਗੇ ਲੱਲਾ ਸ਼ਬਦ। ਇਸ ਤੋਂ ਬਾਅਦ ਅਸੀਂ ਤਿੰਨ ਲੱਤਾਂ ਖਿੱਚਦੇ ਹੋਏ ਪੰਜਾਬੀ ਦਾ ਵਾਵਾ ਸ਼ਬਦ ਬਣਾਵਾਂਗੇ। ਇਸ ਤੋਂ ਬਾਅਦ ਅਸੀਂ ਪੰਜਾਬੀ ਦਾ ਰਾੜਾ ਸ਼ਬਦ ਬਣਾਵਾਂਗੇ। ਇਸ ਤੋਂ ਬਾਅਦ ਅਸੀਂ ਬਿੰਦੀ ਵਾਲੇ ਅੱਖਰ ਲਿਖਣੇ ਸ਼ੁਰੂ ਕਰਾਂਗੇ। ਸੱਸਾ ਬਣਾ ਕੇ ਉਸ ਦੇ ਪੈਰ 'ਚ ਬਿੰਦੀ, ਸ਼ਾ ਦੀ ਆਵਾਜ਼ ਆਏਗੀ। ਫਿਰ ਖੱਖਾ ਪਾ ਕੇ ਉਸ ਦੇ ਪੈਰ ਦੇ ਵਿੱਚ ਬਿੰਦੀ ਪਾ ਕੇ ਖੱਖੇ ਦੀ ਖਾ ਦੀ ਆਵਾਜ਼ ਆਏਗੀ। ਉਸ ਤੋਂ ਬਾਅਦ ਗੱਗਾ ਪਾ ਕੇ ਗੱਗੇ ਦੇ ਪੈਰ 'ਚ ਬਿੰਦੀ ਪਾ ਕੇ ਗਾ ਦੀ ਆਵਾਜ਼ ਆਏਗੀ।
ਫਿਰ ਜੱਜੇ ਦੇ ਪੈਰ ਦੇ ਵਿੱਚ ਬਿੰਦੀ ਪਾ ਕੇ ਜਾ ਦੀ ਆਵਾਜ਼ ਆਏਗੀ। ਉਸ ਤੋਂ ਬਾਅਦ ਅਸੀਂ ਫੱਫਾ ਸ਼ਬਦ ਦੇ ਪੈਰ 'ਚ ਬਿੰਦੀ ਪਾ ਕੇ ਫਾ ਦੀ ਆਵਾਜ਼ ਕੱਢਾਂਗੇ ਤੇ ਅਖੀਰ ਵਿੱਚ ਅਸੀਂ ਲੱਲਾ ਸ਼ਬਦ ਪਾ ਕੇ ਉਸ ਦੇ ਪੈਰ ਵਿੱਚ ਬਿੰਦੀ ਪਾ ਕੇ ਲਾ ਦੀ ਆਵਾਜ਼ ਕੱਢਾਂਗੇ। ਆਸ ਕਰਦੀ ਹਾਂ ਕਿ ਤੁਹਾਨੂੰ ਇਹ ਅੱਖਰ ਲਿਖਣ ਦੇ ਵਿੱਚ ਬਹੁਤ ਆਸਾਨੀ ਹੋਈ ਹੋਵੇਗੀ ਤੇ ਤੁਹਾਨੂੰ ਪੜ੍ਹਨ 'ਚ ਸੌਖ ਹੋਵੇਗੀ। ਧੰਨਵਾਦ।